ਡਾਕਟਰ ਅੰਕੁਰ ਮਹਿੰਦਰੂ, S D M Mukerian. ਸਾਰੇ Mukerian ਵਾਸੀਆਂ ਨੂੰ ਇਸ ਸੰਦੇਸ਼ ਰਾਹੀਂ ਦੱਸਣਾ ਚਾਹੁੰਦਾ ਵੀ ਜਿਹੜਾ ਕਿ ਤੁਹਾਨੂੰ ਪਤਾ ਹੀ ਹੈ, ਪਿਛਲੇ ਕਈ ਦਿਨਾਂ 'ਚ ਜਿਹੜੀ ਲਗਾਤਾਰ ਬਾਰਿਸ਼ ਹੋ ਰਹੀ ਹੈ, ਹਿਮਾਚਲ ਏਰੀਆ 'ਚ ਵੀ ਹੋ ਰਹੀ ਹੈ ਅਤੇ ਪੰਜਾਬ ਵਿੱਚ ਵੀ, ਅਤੇ ਜਿਹਦੇ ਕਰਕੇ ਹੜ੍ਹਾਂ ਵਰਗੀ ਸਥਿਤੀ ਬਣੀ ਹੋਈ ਹੈ ਅਤੇ ਜਿਹੜਾ ਦਰਿਆ ਹੈ ਬਿਆਸ ਦਰਿਆ, ਉਹਦੇ ਵਿੱਚ ਪਾਣੀ ਕਾਫੀ ਆ ਰਿਹਾ, ਕੁਝ ਪਾਣੀ ਚੱਕੀ ਤੋਂ ਵੀ ਆ ਰਿਹਾ ਹੈ। ਸੋ ਮੈਂ ਸਾਰਿਆਂ ਨੂੰ ਇੱਕ ਤਾਂ ਅਪੀਲ ਕਰਨੀ ਚਾਹੂੰਗਾ ਵੀ ਦਰਿਆ ਅਤੇ ਪਾਣੀ ਤੋਂ ਦੂਰ ਰਹਿਣਗੇ ਅਤੇ ਜਿਨ੍ਹਾਂ ਜਿਨ੍ਹਾਂ ਦੇ ਪਿੰਡਾਂ ਦੇ ਵਿੱਚ ਜਿਹੜੇ ਪ੍ਰਭਾਵਿਤ ਹੋਏ ਨੇ, ਜਿੱਦਾਂ ਕਿ ਮੂਤਲਾ, ਸਨਿਆਲਾ, ਹਲੇਰ ਜਨਾਰਦਨ, ਕੋਲੀਆਂ, ਮਹਿਤਾਬਪੁਰ, ਨਵਾਂਘਰ, ਚਕਮੀਰਪੁਰ, ਚੰਗੜਵਾ, ਬੇਲਾ ਸਰਿਆਣਾ ਆਦਿ, ਅਤੇ ਇਹਨਾਂ ਦੇ ਵਿੱਚ ਜਿਹੜੇ ਵੀ ਵਾਸੀ ਹਨ, ਇੱਕ ਤਾਂ ਆਪਣਾ ਧਿਆਨ ਰੱਖਣ ਅਤੇ ਸਾਡੇ ਇਵੈਕੂਏਸ਼ਨ ਸੈਂਟਰ ਜਿਹੜੇ ਹੈ ਹਰ ਸੈਕਟਰ ਦੇ ਵਿੱਚ ਬਣੇ ਹੋਏ ਨੇ। ਆਪਣੇ ਸੈਕਟਰ ਅਫਸਰ ਨਾਲ ਰਾਬਤਾ ਕਰਕੇ ਉਹਨਾਂ ਇਵੈਕੂਏਸ਼ਨ ਸੈਂਟਰ ਵਿੱਚ ਉਹ ਆ ਸਕਦੇ ਨੇ ਜੇਕਰ ਚਾਹੁੰਦੇ ਨੇ, ਅਤੇ ਅਦਰਵਾਈਜ਼ ਵੀ ਜੇਕਰ ਆਪਣੇ ਘਰ ਦੇ ਵਿੱਚ ਵੀ ਹੈ, ਕੋਈ ਵੀ ਉਹਨਾਂ ਨੂੰ ਰਿਲੀਫ ਦੀ, ਮੈਡੀਕਲ ਹੈਲਪ ਦੀ ਜਾਂ ਕਿਸੇ ਹੋਰ ਚੀਜ਼ ਦੀ ਜ਼ਰੂਰਤ ਹੈਗੀ ਹੈ, ਤਾਂ ਵੀ ਸਾਡੇ ਸੈਕਟਰ ਅਫਸਰ ਨਾਲ ਸੰਪਰਕ ਕਰ ਸਕਦੇ ਨੇ। ਅਤੇ ਸਾਡਾ ਜਿਹੜਾ ਸੈਕਟਰ ਅਫਸਰ ਦੇ ਕੰਟੈਕਟ ਨੰਬਰ ਜਾਂ ਹੋਰ ਹੈ, ਉਹ ਵੀ ਮੈਂ ਮੀਡੀਆ ਰਾਹੀਂ ਕਹੂੰਗਾ ਸਾਰਿਆਂ ਨਾਲ ਸ਼ੇਅਰ ਕੀਤੇ ਜਾਣ ਅਤੇ ਸਾਡਾ ਕੰਟਰੋਲ ਰੂਮ ਦਾ ਨੰਬਰ ਵੀ ਉਹਨਾਂ ਨਾਲ ਸਾਂਝਾ ਕੀਤਾ ਜਾਵੇ।
ਸਰ, ਕੱਲ੍ਹ ਡੀ ਸੀ ਮੈਮ ਆਈ ਸੀ, ਕੀ ਕਹਿ ਗਏ ਸਰ?
ਉਹਨਾਂ ਵੱਲੋਂ ਵੀ ਇਹੀ ਕਿਹਾ ਗਿਆ ਜੀ, ਇੱਕ ਤਾਂ ਸਾਰੇ ਪਿੰਡ ਵਾਸੀ ਅਤੇ ਸਾਰੇ ਵਾਸੀ ਵੀ ਚੌਕਸੀ ਰੱਖਣ ਆਪਣੀ, ਅਤੇ ਐਡਮਿਨਿਸਟ੍ਰੇਸ਼ਨ ਨੂੰ ਵੀ ਇਹੀ ਹਦਾਇਤਾਂ ਨੇ ਵੀ ਅਸੀਂ ਹਰ ਘੰਟੇ ਜਿਹੜਾ ਹੈ ਪੌਂਗ ਡੈਮ ਦਾ ਵੀ ਡਾਟਾ ਜਿਹੜਾ ਸਾਡੇ ਕੋਲ ਰੈਗੂਲਰ ਆ ਰਿਹਾ ਅਤੇ ਚੱਕੀ ਪੁਲ ਦਾ ਵੀ ਜਿਹੜਾ ਗੌਜ ਹੈਗਾ ਉਹਦਾ ਡਾਟਾ ਵੀ ਸਾਡੇ ਕੋਲ ਰੈਗੂਲਰ ਆ ਰਿਹਾ ਹੈਗਾ। ਸੋ ਪਾਣੀ ਜਦੋਂ ਵੀ ਆਉਣਾ ਹੈਗਾ ਜਾਂ ਕੁਛ ਹੈਗਾ, ਸਾਨੂੰ ਕੁਛ ਘੰਟਿਆਂ ਦਾ ਐਟਲੀਸਟ ਮੋਹਲਤ ਮਿਲ ਜੇਗੀ ਅਤੇ ਅਸੀਂ ਨਾਲ ਦੀ ਨਾਲ ਜਿਹੜਾ ਲੋਕਾਂ ਦੇ ਵਿੱਚ ਵੀ ਅਵੇਅਰਨੈਸ ਕਰ ਰਹੇ ਹਾਂ, ਮੁਨਾਦੀ ਵਗੈਰਾ ਕਰਵਾ ਰਹੇ ਹੈਗੇ ਹਾਂ। ਸੋ ਸਾਰੇ ਉਸ ਚੀਜ਼ ਨੂੰ ਬੜਾ ਧਿਆਨ ਨਾਲ ਰੱਖਣ ਅਤੇ ਇਹ ਨਾ ਕੋਈ ਵੀ ਇਸ ਗੱਲ 'ਤੇ ਸੋਚੇ ਵੀ ਜੀ ਜੇ ਅਨਾਊਂਸਮੈਂਟ ਹੋ ਰਹੀ ਹੈ ਤਾਂ ਕੋਈ ਗੱਲ ਨਹੀਂ, ਆਪਾਂ ਦੇਖ ਲਾਂਗੇ, ਆ ਜਾਊਗਾ। ਇਸ ਚੀਜ਼ ਨੂੰ ਧਿਆਨ ਵਰ ਇਹਤਿਆਤ ਵਰਤਣ ਦੀ ਲੋੜ ਹੈ ਬੇਸਿਕਲੀ, ਜਿਹੜੀ ਗੱਲ ਮੈਂ ਕਹਿਣਾ ਚਾਹੁੰਦਾ।